ਭਾਈ ਰਾਤੀ ਦੁਕਾਨ ਵਧਾ ਕੇ ਗਏ, ਸਵੇਰੇ ਸਾਨੂੰ ਤਾਂ ਅੱਠ ਸਵਾ ਅੱਠ ਵਜੇ ਗਏ ਸੀ ਆਪਾਂ, ਤੇ ਸਵੇਰੇ ਆ ਕੇ ਸਾਨੂੰ ਕਿਸੇ ਦਾ ਫੋਨ ਆਉਂਦਾ ਪੜੋਸੀ ਦਾ ਕਿ ਤੁਹਾਡਾ ਅੱਧਾ ਸ਼ਟਰ ਚੱਕਿਆ ਹੋਇਆ, ਤੁਸੀਂ ਦੁਕਾਨ ਦੇ ਅੰਦਰ ਹੋ।
ਕਿੰਨੇ ਕਿੰਨੇ ਕੁ ਵਜੇ ਗਏ ਸੀ?
ਮੈਂ ਕਿਹਾ ਨਹੀਂ ਭਾਈ, ਆਪਾਂ ਦੁਕਾਨ ਦੇ ਅੰਦਰ ਤਾਂ ਨਹੀਂ ਹੈਗੇ। ਕਹਿੰਦਾ ਭਾਈ ਤੁਹਾਡਾ ਫਿਰ ਸ਼ਟਰ ਚੱਕਿਆ। ਮੈਂ ਉੱਦਾਂ ਹੀ ਟੀ-ਸ਼ਰਟ ਪਾਈ, ਨਿੱਕਰ ਪਾ ਕੇ ਫਟਾਫਟ ਨਿਕਲ ਆਇਆ। ਮੈਂ ਇੱਧਰ ਆ ਕੇ ਦੇਖਿਆ ਤੇ ਅੱਧਾ ਸ਼ਟਰ ਚੱਕਿਆ ਹੋਇਆ, ਪਲਾਈ ਕੱਟ ਕੇ ਅੰਦਰੋਂ ਮਾਲ ਮੂਲ ਕਾਫੀ ਕੱਢਿਆ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਲੱਖ ਪਲੱਸ ਹੀ ਹੈਗਾ।
ਕੀ ਕੀ ਲੈ ਕੇ ਗਏ?
ਸਾਰੀ ਮਹਿੰਗੀ ਮਹਿੰਗੀ ਕਾਸਮੈਟਿਕਸ ਲੈ ਕੇ ਗਏ ਆ, ਆਰਟੀਫਿਸ਼ੀਅਲ ਜੁਐਲਰੀ ਹੁੰਦੀ ਹੈ ਏਡੀ ਵਗੈਰਾ ਦੀ, ਉੱਦਾਂ ਦੀ ਲੈ ਗਏ ਸਾਰੇ। ਕੈਸ਼ ਵਾਲੇ ਪਾਸੇ ਗਏ ਨਹੀਂ ਅਸੀਂ ਹਲੇ, ਆਪਾਂ ਉੱਧਰ ਚੈੱਕ ਨਹੀਂ ਕੀਤਾ ਹਲੇ।
ਚੈੱਕ ਹੀ ਨਹੀਂ ਕੀਤਾ?
ਹਾਂਜੀ, ਉਹ ਪੁਲਿਸ ਵਾਲੇ ਕਹਿੰਦੇ ਥੋੜਾ ਬਹੁਤਾ ਹੁੰਦਾ ਹੀ ਆ, ਵੀਹ ਤੀਹ ਹਜ਼ਾਰ ਰੁਪਏ ਪਿਆ ਹੀ ਹੁੰਦਾ।
ਵੈਸੇ ਰੱਖਿਆ ਸੀ ਕੈਸ਼ ਕੁਛ?
ਇਹ ਲਿਸਟ ਬਣਾ ਕੇ ਅਜੇ ਉਹਨਾਂ ਨੂੰ ਖੁਦ ਨਹੀਂ ਪ- ਚੌਕੀਦਾਰ ਉਹ ਚਲਿਆ ਗਿਆ ਸੀ, ਇੱਥੇ ਆਇਆ ਨਹੀਂ।
ਤੇ ਚੌਂਕੀਦਾਰ ਨਾਲ ਗੱਲਬਾਤ ਹੋਈ ਤੁਹਾਡੀ ਉਹਨਾਂ ਨੇ? ਮੌਕੇ ਤੇ ਨਹੀਂ ਸੀਗਾ ਯਾਨੀ ਕਿ ਕਿਸੇ ਹੋਰ ਇਲਾਕੇ ਦੇ ਵਿੱਚ ਗਸ਼ਤ ਕਰਦਾ?
ਮੌਕੇ ਤੇ ਨਹੀਂ ਹੈ। ਇਸ ਕਰਕੇ ਉਹ ਹੋਰ ਹੋ ਸਕਦਾ ਕਿ ਕਿਤੇ ਹੋਰ ਹੋਵੇ ਤੇ ਲੇਕਿਨ ਉਹ ਅਜੇ ਆਏ ਹੀ ਆ, ਵੇਖ ਕੇ ਤੋਂ ਬਾਅਦ ਰਜਿਸਟਰ ਕੀਤਾ ਜੋ ਜਿਸ ਤਰ੍ਹਾਂ ਕਹਿਣਗੇ ਵੈਸੇ ਕਾਰਵਾਈ।
ਤੇ ਮਾਮ- ਮਾਮਲਾ ਰਜਿਸਟਰ ਕਰ ਲਿਆ ਤੁਸੀਂ? ਤੇ ਸੀਸੀਟੀਵੀ ਕੁਝ ਮਿਲਿਆ ਸਾਹਮਣੇ ਆਇਆ?
ਹਾਂ, ਫੁਟੇਜ ਆਈ ਹੈ ਵਿੱਚ ਇਹਦੀ।
ਕਿੰਨੇ ਜਾਣੇ ਹੈਗੇ?
ਇਹਦੇ ਚ ਇੱਕ ਬਾਹਰ ਆਉਂਦਾ ਤੇ ਇੱਕ ਅੰਦਰ।